ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਮਾਝ ਮਹੱਲਾ ਪੰਜਵਾਂ ਚੌਪ ਦੇ ਘਰ ਪਹਿਲਾ ਸ਼ਬਦ ਹਜ਼ਾਰਿਆਂ ਦੀ ਸੰਥਿਆ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲਾਂ ਆਪਾਂ ਪਾਤਸ਼ਾਹੀ ਦਸਵੀਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਜੋ ਸ਼ਬਦ ਹਜ਼ਾਰੇ ਸਨ, ਉਹਨਾਂ ਦੀ ਸੰਥਿਆ ਕੀਤੀ ਸੀ। ਇਹ ਪਾਵਨ ਪਵਿੱਤਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ ਗੁਰਬਾਣੀ, ਜੋ ਸੰਗਤਾਂ ਪੰਜ ਬਾਣੀਆਂ ਦੇ ਨਾਲ ਇਸ ਪਾਠ ਦਾ ਵੀ ਨਿਤਨੇਮ ਕਰਦੀਆਂ। ਮਾਝ ਮਹੱਲਾ ਪੰਜਵਾਂ ਚੌਪ ਦੇ ਘਰ ਪਹਿਲਾ, ਘਰ ਪਹਿਲਾ ਬੋਲਣਾ, ਘਰ ਇੱਕ ਨਹੀਂ ਬੋਲਣਾ, ਘਰ ਪਹਿਲਾ। ਮੇਰਾ ਮਨ ਲੋਚੈ, ਲੋਚੇ ਨਹੀਂ ਕਹਿਣਾ, ਲੋਚੈ ਦਲਾਵਾਂ ਦੇ ਨਾਲ, ਇੱਥੇ ਵਿਸਰਾਮ ਹੈ। ਗੁਰ ਦਰਸ਼ਨ ਤਾਈ, ਦਰਸ਼ਨ ਨਹੀਂ ਪੜ੍ਹ ਜਾਣਾ, ਕਈ ਸੰਗਤਾਂ ਦਰਸ਼ਨ ਪੜ੍ਹ ਜਾਂਦੀਆਂ, ਭਾਵ ਕਿ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰਦੀਆਂ, ਪਰ ਬਿੰਦੀ ਤੋਂ ਰਹਿਤ ਪੜ੍ਹਨਾ ਦਰਸ਼ਨ। ਦਰਸ਼ਨ ਤਾਈ ਬਿਲਪ ਕਰੇ, ਇੱਥੇ ਵਿਸਰਾਮ ਹੈ। ਚਾਤ੍ਰਿਕ ਕੀ ਨਿਆਈ, ਤ੍ਰਿਖਾ ਨਾ ਉਤਰੈ, ਤ੍ਰਿਖਾ ਤ੍ਰਿਖਾ ਨਹੀਂ ਕਹਿਣਾ, ਤ੍ਰਿਖਾ ਤ੍ਰਿਖਾ ਪੜ੍ਹਨਾ। ਕਈ ਸੰਗਤਾਂ ਕਾਲ ਦੇ ਵਿੱਚ ਪੜ੍ਹ ਜਾਂਦੀਆਂ ਤਿਰਖਾ, ਤਿਰਖਾ ਨਹੀਂ ਪੜ੍ਹਨਾ, ਤ੍ਰਿਖਾ ਤਾਂ ਬਣੇਗਾ ਜੇ ਇੱਥੇ ਰਾਰਾ ਪੂਰਾ ਹੋਵੇਗਾ। ਇੱਥੇ ਪੈਰ ਵਿੱਚ ਰਾਰਾ ਲੱਗਾ ਹੈ, ਜਲਦੀ ਦੇ ਨਾਲ ਪੜ੍ਹਿਆ ਜਾਣਾ ਹੈ ਤ੍ਰਿਖਾ। ਤ੍ਰਿਖਾ ਨਾ ਉਤਰੈ, ਉਤਰੇ ਨਹੀਂ ਪੜ੍ਹਨਾ, ਉਤਰੈ। ਸਾਤ ਨਾ ਆਵੈ, ਆਵੇ ਨਹੀਂ ਕਹਿਣਾ, ਆਵੈ ਦਲਾਵਾਂ ਦੇ ਨਾਲ, ਇੱਥੇ ਵਿਸਰਾਮ ਹੈ। ਬਿਨ ਦਰਸ਼ਨ ਸੰਤ ਪਿਆਰੇ ਜੀਓ ਹਉ ਘੋਲੀ ਜੀਓ ਘੋਲ ਘੁਮਾਈ, ਇੱਥੇ ਵਿਸਰਾਮ ਹੈ। ਗੁਰ ਦਰਸ਼ਨ ਸੰਤ ਪਿਆਰੇ ਜੀਓ ਰਹਾਉ, ਤੇਰਾ ਮੁਖ ਸੁਹਾਵਾ ਜੀਓ, ਇੱਥੇ ਵਿਸਰਾਮ ਹੈ। ਸਹਿਜ ਧੁਨ ਬਾਣੀ ਚਿਰ ਹੋਆ, ਇੱਥੇ ਵਿਸਰਾਮ ਹੈ। ਦੇਖੇ ਸਾਰਿੰਗ ਪਾਣੀ, ਸਾਰਿੰਗ ਪਾਣੀ ਇਕੱਠਾ ਪਾਠ ਹੈ। ਧੰਨ ਸੋ ਦੇਸ ਜਹਾ ਤੂੰ ਵਸਿਆ, ਜਹਾ ਇੱਥੇ ਸੰਗਤਾਂ ਕਈ ਬਿੰਦੀ ਲਾ ਕੇ ਪੜ੍ਹ ਜਾਂਦੀਆਂ, ਜਹਾਂ ਤੂੰ ਵਸਿਆ, ਬਿੰਦੀ ਤੋਂ ਰਹਿਤ ਜਹਾਂ ਤੂੰ ਵਸਿਆ, ਇੱਥੇ ਵਿਸਰਾਮ ਹੈ। ਮੇਰੇ ਸੱਜਣ ਮੀਤ ਮੁਰਾਰੇ ਜੀਓ, ਹਉ ਘੋਲੀ ਹਉ ਘੋਲ ਘੁਮਾਈ, ਗੁਰ ਸੱਜਣ ਮੀਤ ਮੁਰਾਰੇ ਜੀਓ ਰਹਾਉ। ਇੱਕ ਘੜੀ ਨ ਮਿਲਤੇ, ਇੱਥੇ ਵਿਸਰਾਮ। ਤਾ ਕਲਯੁਗ ਹੋਤਾ, ਤਾ ਬਿੰਦੀ ਤੋਂ ਰਹਿਤ। ਹੁਣ ਕਈ ਸੰਗਤਾਂ ਨੂੰ ਪੜ੍ਹ ਜਾਂਦੀ ਹੈ ਤਾਂ ਕਲਯੁਗ ਹੋਤਾ, ਤਾਂ ਬਿੰਦੀ ਤੋਂ ਰਹਿਤ ਪੜ੍ਹਨਾ। ਜਦੋਂ ਇਸ ਦੇ ਅਰਥ ਕਰਾਂਗੇ ਉਦੋਂ ਬਿੰਦੀ ਲਾ ਕੇ ਉਚਾਰਨ ਹੋਣਗੇ, ਪਰ ਗੁਰਬਾਣੀ ਦਾ ਜਦੋਂ ਉਚਾਰਨ ਕਰਨਾ, ਜਿੱਥੇ ਬਿੰਦੀ ਲੱਗੀ ਨਹੀਂ ਹੈ ਉੱਥੇ ਬਿੰਦੀ ਨਹੀਂ ਲਾਉਣੀ। ਤਾ ਕਲਯੁਗ ਹੋਤਾ ਹੁਣ ਕਦ ਮਿਲੀਐ, ਮਿਲੀਐ ਐੜੇ ਦਲਾਵਾਂ, ਮਿਲੀਏ ਨਹੀਂ ਕਹਿਣਾ, ਮਿਲੀਏ ਤਾਂ ਬਣੇਗਾ ਜੇ ਈੜੀ ਨੂੰ ਲਾ ਹੋਵੇਗੀ, ਇੱਥੇ ਐੜੇ ਨੂੰ ਦਲਾਵਾਂ ਲੱਗੀਆਂ।
ਮਿਲੀਐ ਪ੍ਰਿਯ, ਐੜਾ ਮੁਕਤ ਹੈ, ਪ੍ਰਿਯ ਤੁਧ ਭਗਵੰਤਾ। ਮੋਹਿ ਰੈਨ ਨਾ ਵਿਹਾਵੈ, ਦਲਾਵਾਂ ਦੇ ਨਾਲ, ਨੀਂਦ ਨਾ ਆਵੈ, ਇੱਥੇ ਵੀ ਦਲਾਵਾਂ ਦੇ ਨਾਲ, ਇੱਥੇ ਵਿਸਰਾਮ। ਬਿਨ ਦੇਖੇ ਗੁਰ ਦਰਬਾਰੇ ਜੀਉ, ਹਉ ਘੋਲੀ ਜੀਉ ਘੋਲ ਘੁਮਾਈ, ਇੱਥੇ ਵਿਸਰਾਮ ਹੈ। ਤਿਸ ਸੱਚੇ ਗੁਰ ਦਰਬਾਰੇ ਜੀਉ ਰਹਾਉ। ਪਾਗ ਹੋਆ, ਇੱਥੇ ਵਿਸਰਾਮ। ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ, ਇੱਥੇ ਵਿਸਰਾਮ। ਘਰ ਮਹਿ ਪਾਇਆ, ਸੇਵ ਕਰੀ ਪਲ ਚਸਾ ਨਾ ਵਿਛੜਾ, ਇੱਥੇ ਵਿਸਰਾਮ ਲਾਉਣਾ ਹੈ। ਜਨ ਨਾਨਕ ਦਾਸ ਤੁਮਾਰੇ ਜੀਉ, ਹਉ ਘੋਲੀ ਜੀਉ ਘੋਲ ਘੁਮਾਈ, ਇੱਥੇ ਵਿਸਰਾਮ ਹੈ। ਜਨ ਨਾਨਕ ਦਾਸ ਤੁਮਾਰੇ ਜੀਉ ਰਹਾਉ। ਧਨਾਸਰੀ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ, ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੀਉ ਡਰਤ ਹੈ ਆਪਣਾ, ਇੱਥੇ ਵਿਸਰਾਮ ਹੈ। ਕੈਸਿਓ ਕਰੀ ਪੁਕਾਰ, ਦੂਖ ਵਿਸਾਰਨ ਸੇਵਿਆ, ਇੱਥੇ ਵਿਸਰਾਮ ਹੈ। ਸਦਾ ਸਦਾ ਦਾਤਾਰ, ਦਤਾਰ ਨਹੀਂ ਕਹਿਣਾ, ਇੱਥੇ ਦੱਦੇ ਨੂੰ ਕੰਨਾ ਲੱਗਾ, ਦਾਤਾਰ। ਸਾਹਿਬ ਮੇਰਾ ਨੀਤ ਨਵਾਂ, ਇੱਥੇ ਵਿਸਰਾਮ ਹੈ। ਸਦਾ ਸਦਾ ਦਾਤਾਰ ਰਹਾਉ। ਅਨਦਿਨ ਸਾਹਿਬ ਸੇਵੀਐ, ਦਲਾਵਾਂ ਦੇ ਨਾਲ ਸੇਵੀਐ, ਇੱਥੇ ਵਿਸਰਾਮ ਹੈ। ਅੰਤ ਛੁਡਾਏ ਸੋਏ, ਸੁਣ ਸੁਣ ਮੇਰੀ ਕਾਮਣੀ, ਇੱਥੇ ਵਿਸਰਾਮ। ਪਾਰ ਉਤਾਰਾ ਹੋਏ ਦਇਆਲ, ਵਿਸਰਾਮ। ਤੇਰੇ ਨਾਮ ਤਰਾ, ਤੇਰੇ ਇੱਥੇ ਹੁਣ ਕਈ ਸੰਗਤਾਂ ਪੜ ਜਾਂਦੀਆਂ ਤੇਰੇ, ਰਾਰੇ ਨੂੰ ਇੱਕ ਲਾਂ ਲਾ ਜਾਂਦੀ ਹੈ, ਪਰ ਇੱਥੇ ਦੋ ਦਲਾਵਾਂ ਲੱਗੀਆਂ, ਤੇਰੇ ਨਾਮ ਰਤਰਾ ਸਦ ਕੁਰਬਾਣੈ ਜਾਓ। ਕੁਰਬਾਣੇ ਨਹੀਂ ਕਹਿਣਾ, ਕੁਰਬਾਨੇ ਨਹੀਂ ਕਹਿਣਾ, ਨਾਣੇ ਦੀ ਆਵਾਜ਼ ਤੇ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ, ਕੁਰਬਾਣੈ ਜਾਓ ਰਹਾਉ। ਸਰਬੰਗ ਸਾਚਾ ਏਕ ਹੈ, ਵਿਸਰਾਮ। ਦੂਜਾ ਨਾਹੀ ਕੋਏ, ਤਾ ਕੀ, ਤਾਕੀ ਨਹੀਂ ਕਹਿਣਾ, ਵੱਖਰਾ ਵੱਖਰਾ ਪਾਠ ਹੈ। ਤਾ ਕੀ ਸੇਵਾ ਸੋ ਕਰੇ, ਇੱਥੇ ਵਿਸਰਾਮ। ਜਾ ਕਉ ਨਦਰ ਕਰੇ ਤੁਧ ਬਾਝ ਪਿਆਰੇ, ਵਿਸਰਾਮ। ਕੇਵ ਰਹਾ ਸਾ ਵਡਿਆਈ ਦੇਹ, ਦੱਦੇ ਨੂੰ ਲਾਂ ਲੱਗੀ ਏ, ਹਾਹੇ ਨੂੰ ਸਿਹਾਰੀ ਲੱਗੀ ਏ। ਹੁਣ ਕਈ ਸੰਗਤਾਂ ਪੜ ਜਾਂਦੀਆਂ ਦੇਹ, ਹਾਹੇ ਨੂੰ ਸਿਹਾਰੀ ਜਿਹੜੀ ਕੱਟ ਦਿੰਦੀ ਹੈ, ਪਰ ਇਸ ਦਾ ਜਿਹੜਾ ਉਚਾਰਨ ਹੈ ਦੇਹ, ਦੇਹ ਹਾਹੇ ਨੂੰ ਸਿਹਾਰੀ ਲਾ ਕੇ, ਦੱਦੇ ਦੀ ਲਾਂ ਲੰਮੀ ਕੱਢਣੀ ਹੈ, ਹਾਹੇ ਨੂੰ ਸਿਹਾਰੀ ਜਿਹੜੀ ਛੋਟੀ, ਦੇਹ ਇਸ ਤਰ੍ਹਾਂ। ਜਿਤ ਨਾਮ ਤੇਰੇ ਲਾਗ ਰਹਾ, ਇੱਥੇ ਬਿੰਦੀ ਲੱਗੀ ਰਹਾ। ਦੂਜਾ ਨਾਹੀ ਕੋਏ, ਜਿਸ ਆਗੈ, ਆਗੇ ਨਹੀਂ ਕਹਿਣਾ, ਆਗੈ ਦਲਾਵਾਂ ਦੇ ਨਾਲ, ਪਿਆਰੇ ਜਾਏ ਕਹਾ ਰਹਾਉ।
ਸੇਵੀ ਸਾਹਿਬ ਆਪਣਾ, ਇੱਥੇ ਵਿਸਰਾਮ ਹੈ। ਅਵਰ ਨਾ ਜਾਂਚੋ, ਜੱਜੇ ਕੰਨਾ ਚੱਚੇ ਉੱਤੇ ਟਿੱਪੀ ਏ, ਊੜੇ ਔਂਕੜੇ। ਕਈ ਸੰਗਤਾਂ ਪੜ ਜਾਂਦੀਆਂ ਜਾਚੋ, ਜਾਚੋ ਨਹੀਂ ਕਹਿਣਾ, ਫਿਰ ਟਿੱਪੀ ਨਹੀਂ ਲੱਗਦੀ। ਟਿੱਪੀ ਦਾ ਨਾਲ ਉਚਾਰਨ ਕਰਨਾ ਜਾ ਚੌ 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 ਬੋਲਣਾ ਹੈ। ਜੱਜੇ ਕੰਨਾ ਜਾ, ਚੱਚੇ ਟਿੱਪੀ ਊੜੇ ਔਂਕੜ ਜਾ ਚੌ, ਇਕੱਠਾ ਬੋਲ ਦੇਣਾ ਜਾਂਚੋ। ਕੋਏ ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟੋ, ਇੱਥੇ ਵਿਸਰਾਮ ਹੈ। ਬਿੰਦ ਬਿੰਦ ਚੁਖ ਚੁਖ ਹੋਏ, ਸਾਹਿਬ ਤੇਰੇ ਨਾਮ ਵਿਟੋ ਬਿੰਦ ਬਿੰਦ ਚੁਖ ਚੁਖ ਹੋਏ। ਸੋ ਵਿਟੋ ਤੇ ਵਿਸਰਾਮ ਲਾਉਣਾ, ਰਹਾਉ। ਸੋ ਸੰਗਤ ਜੀ, ਸ਼ਬਦ ਹਜ਼ਾਰਿਆਂ ਦੀ ਸੰਥਿਆ ਜੋ ਆਪਣੀ ਚੱਲ ਰਹੀ ਹੈ, ਇੱਥੇ ਇੱਥੋਂ ਤੱਕ ਸੰਥਿਆ ਆਪਣੀ ਸੰਪੂਰਨ ਹੋ ਗਈ ਹੈ। YouTube ਦੀ ਪਲੇਲਿਸਟ ਦੇ ਵਿੱਚ ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਗੋਜਰੀ ਰਾਗ ਦਾ ਪਦਾ, ਤਲੰਗ ਰਾਗ ਦਾ ਪਦਾ, ਪੰਜ ਬਾਣੀਆਂ, ਸੁਖਮਨੀ ਸਾਹਿਬ, ਬਾਵਨ ਅੱਖਰੀ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਨੇ। ਆਪ ਜਾ ਕੇ ਸਰਵਣ ਕਰ ਸਕਦੇ ਹੋ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।